ਲਿਵਿੰਗ ਇੰਡੀਆ ਮੁਹਿੰਮ ਦੇ ਵਿੱਚ ਇਸ ਦੇ ਸ਼ਾਮਲ ਹੋਵੋ, ਕਿਉਂਕਿ ਘਰ ਘਰ ਤੇ ਪਿੰਡ ਪਿੰਡ ਦੇ ਵਿੱਚ ਗੱਲ ਚੱਲ ਰਹੀ ਹੈ ਨਸ਼ੇ ਨੂੰ ਲੈ ਕੇ। ਲਿਵਿੰਗ ਇੰਡੀਆ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਦੇਖ ਸਕਦੇ ਹੋ ਕਿ ਬਟਾਲੇ ਦੇ ਜਾਂ ਗੁਰਦਾਸਪੁਰ, ਪੂਰੇ Punjab ਦੇ ਵਿੱਚ ਲਿਵਿੰਗ ਇੰਡੀਆ ਦੀ ਮੁਹਿੰਮ ਚਾਲੂ ਕੀਤੀ ਗਈ ਆ ਨਸ਼ੇ ਤੋਂ ਮੁਕਤ ਕਰਨਾ, ਤੇ ਜਿਹੜੇ ਪਿੰਡ ਨਸ਼ੇ ਤੋਂ ਮੁਕਤ ਹੋਏ ਨੇ ਉਹ ਨੌਜਵਾਨਾਂ ਦੇ ਵੱਲੋਂ, ਬਜ਼ੁਰਗਾਂ ਦੇ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ। ਤੇ ਉਸੇ ਲਿਵਿੰਗ ਇੰਡੀਆ ਦੇ ਵੱਲੋਂ ਜਿਹੜੀ ਮੁਹਿੰਮ ਚਾਲੂ ਕੀਤੀ ਗਈ, ਇਸ ਮੁਹਿੰਮ ਦਾ ਹਿੱਸਾ ਬਣ ਰਹੇ ਨੇ ਪਿੰਡ ਦੇ ਲੋਕ। ਦੇਖ ਸਕਦੇ ਹੋ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਲੋਕ ਜਾਗਰੂਕ ਹੈਗੇ ਨੇ ਕਿ ਲੋਕ ਇਹ ਗੱਲ ਕਹਿ ਰਹੇ ਸਨ ਕਿ ਸਾਡੇ ਪਿੰਡਾਂ ਦੇ ਵਿੱਚ ਆ ਕੇ ਗੱਲਬਾਤ ਕੀਤੀ ਜਾਵੇ। ਇਸੇ ਕਰਕੇ ਗਰਾਊਂਡ ਜ਼ੀਰੋ ਤੋਂ ਉੱਪਰ ਅਸੀਂ ਆਏ ਹਾਂ, ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਖੂਬਸੂਰਤ ਤਸਵੀਰ ਆ ਲਿਵਿੰਗ ਇੰਡੀਆ ਦੇ ਵੱਲੋਂ ਤਿਆਰ ਕੀਤੀ ਗਈ ਹੈ ਕਿ ਲੋਕਾਂ ਦੀ ਜਿਹੜੀ ਗੱਲ ਆ ਸਰਕਾਰਾਂ ਤੱਕ ਪਹੁੰਚਾਈ ਜਾਵੇ, ਜਿਹੜੀ ਸਰਕਾਰਾਂ ਦੀ ਗੱਲ ਆ ਲੋਕਾਂ ਤੱਕ ਪਹੁੰਚਾਈ ਜਾਵੇ। ਪਰ ਨਸ਼ਾ ਮੁੱਦਾ ਛੇਵਾਂ ਦਰਿਆ ਜਿਹੜਾ ਵਗਦਾ ਪਿਆ, ਇਸ ਨੂੰ ਕਿੱਦਾਂ ਬੰਦ ਕਰਵਾਉਣਾ, ਲੋਕਾਂ ਦਾ ਸਹਿਯੋਗ ਦੀ ਲੋੜ ਹੈਗੀ ਆ ਤੇ ਲੋਕ ਇਸ ਦਾ ਹਿੱਸਾ ਬਣ ਰਹੇ ਨੇ। ਗੱਲਬਾਤ ਵੀ ਅਸੀਂ ਕਰਾਂਗੇ। ਭਾਈ ਸਾਹਿਬ, ਕੀ ਨਾਮ ਹੈ ਜੀ?
ਸੁਖਦੇਵ ਸਿੰਘ।
ਕੀ ਕਹਿਣਾ ਚਾਹੋਗੇ, ਜਿਹੜੀ ਸਾਡੇ ਵੱਲੋਂ ਮੁਹਿੰਮ ਚਾਲੂ ਕੀਤੀ ਲਿਵਿੰਗ ਇੰਡੀਆ ਦੇ ਵੱਲੋਂ, ਇਸ ਮੁਹਿੰਮ ਤੇ ਤੁਸੀਂ ਕਿੰਨੇ ਸਹਿਮਤ ਹੋ?
ਬਹੁਤ ਸਹਿਮਤ ਹਾਂ ਜੀ, ਬਹੁਤ ਵਧੀਆ ਉਪਰਾਲਾ ਲਿਵਿੰਗ ਇੰਡੀਆ ਦਾ, ਤੇ ਇਦਾਂ ਹੀ ਘਰ ਘਰ ਪਿੰਡ ਪਿੰਡ ਜਾ ਕੇ ਸੁਨੇਹਾ ਪਹੁੰਚੇਗਾ ਤੇ ਜਿਹੜੇ ਬੰਦੇ ਨਸ਼ਾ ਕਰਦੇ ਆ ਉਹਨਾਂ ਦੇ ਮਨ 'ਚ ਵੀ ਆਏਗਾ ਵੀ ਆਪਾਂ ਨਸ਼ਾ ਨਹੀਂ ਕਰਨਾ। ਤੇ ਬਹੁਤ ਵਧੀਆ ਉਪਰਾਲਾ ਵਾ। ਇਦਾਂ ਹੀ ਪਿੰਡ ਪਿੰਡ ਜਾ ਕੇ ਤੁਸੀਂ ਲਿਵਿੰਗ ਇੰਡੀਆ ਜਿਹੜੀ ਆ ਆਲ ਇਨ ਇੰਡੀਆ ਵਿੱਚ ਤੁਸੀਂ ਇਹ ਮੈਸੇਜ ਦੇ ਰਹੇ ਹੋ ਵੀ ਜਿਹੜੇ ਨਸ਼ਾ ਵਾ ਇਹ ਬਹੁਤ ਮਾੜੀ ਚੀਜ਼ ਆ, ਤੇ ਤਾਂ ਕਿ ਜਿਹੜਾ ਨਸ਼ਾ ਵਾ ਉਹ ਸਾਰੇ ਲੋਕ ਜਿਹੜੇ ਆ ਛੱਡਣ ਤੇ Punjab ਜਿਹੜਾ ਵਾ ਖੂਬਸੂਰਤ ਰੰਗਲਾ Punjab ਜਿਹੜਾ ਵਾ ਉਹ ਫਿਰ ਤੋਂ ਦੁਬਾਰਾ ਜਿਹੜਾ ਵਾ ਪੈਦਾ ਹੋ ਜਾਵੇ।
ਲੱਗਦਾ ਕਿ Punjab ਦੀ ਜਵਾਨੀ ਕਿੱਧਰਲੇ ਰਸਤੇ ਤੇ ਤੁਰ ਪਈ ਆ ਜਾਂ ਵਿਦੇਸ਼ਾਂ ਦਾ ਰੁੱਖ ਕਰੀ ਜਾ ਰਹੀ ਹੈ, ਜਹਾਜ਼ ਫੜਦੇ ਆ, 30-30 ਲੱਖ ਰੁਪਇਆ ਖਰਚ ਕੇ ਤੁਰੀ ਜਾ ਰਹੀ ਆ। Punjab ਦੇ ਵਿੱਚ ਜੇ ਕੰਮ ਹੋਵੇ, ਨਸ਼ੇ ਤੋਂ ਲੋਕ ਪਰਹੇਜ਼ ਕਰਨ ਤੇ Punjab ਸੋਨੇ ਦੀ ਚਿੜੀ ਬਣ ਸਕਦਾ।
ਬਿਲਕੁਲ ਗੱਲ ਠੀਕ ਹੈ ਜੀ। ਜਿਹੜਾ ਸਭ ਤੋਂ ਵੱਡਾ ਗੱਲ ਇਹ ਤੁਸੀਂ ਕੀਤੀ ਆ, ਬੇਰੁਜ਼ਗਾਰੀ ਆ, ਕੰਮ ਨਹੀਂ ਹੈਗਾ ਬੰਦਿਆਂ ਕੋਲ, ਬੱਚਿਆਂ ਕੋਲ, ਤੇ ਵਿਹਲਪੁਣਾ ਜਿਹੜਾ ਵਾ ਉਹ ਨਸ਼ੇ ਦਾ ਘਰ ਆ। ਜਦ ਬੱਚੇ ਵਿਹਲੇ ਰਹਿਣਗੇ ਤੇ ਉਹਨਾਂ ਦੀਆਂ ਆਦਤਾਂ ਜਿਹੜੀਆਂ ਵਾ ਉਹ ਚੰਗੇ ਦੀ ਬਜਾਏ ਪੁੱਠੇ ਬੰਨੇ ਜ਼ਿਆਦਾ ਉਹ ਜਾਣਗੇ। ਤੇ ਜੇਕਰ ਸਰਕਾਰ ਇਹ ਬਹੁਤ ਵਧੀਆ ਉਪਰਾਲਾ ਵਾ, ਪਰ ਇਹਦੇ ਨਾਲ ਨਾਲ ਕਿਤੇ ਰੁਜ਼ਗਾਰ ਦੇ ਮੌਕੇ ਨੌਜਵਾਨਾਂ ਨੂੰ ਦੇਵੇ ਤੇ ਉਹਦੇ ਨਾਲ ਜਿਹੜਾ ਵਾ ਹੋਰ ਵੀ ਬਹੁਤ ਜ਼ਿਆਦਾ ਠੱਲ ਪੈ ਸਕਦੀ ਆ। ਇਹ ਮੈਸੇਜ ਦੇਣਾ ਚਾਹੁੰਦੇ ਜੀ।
ਲੱਗਦਾ ਕਿ ਜਿਹਨੇ ਨਸ਼ਾ ਵਾ ਇਹ ਸਿਉਂਕ ਵਾਂਗੂ ਹੈਗਾ, ਘਰ ਘਰ ਸਿਉਂਕ ਲੱਗਦੀ ਜਾ ਰਹੀ ਆ, ਪਰਿਵਾਰਾਂ ਦੇ ਪਰਿਵਾਰ ਉੱਜੜਦੇ ਨਜ਼ਰ ਆ ਰਹੇ ਨੇ।
ਬਿਲਕੁਲ ਸਰ, ਬਿਲਕੁਲ ਸਹੀ ਗੱਲ ਆ। ਜਿਹੜਾ ਮਹਿੰਗਾ ਨਸ਼ਾ ਨਹੀਂ ਕਰ ਸਕਦਾ ਉਹ ਛੋਟੇ ਲੈਵਲ ਦਾ ਨਸ਼ਾ ਕਰੀ ਜਾਂਦਾ ਵਾ। ਜਿੰਨਾ ਕਿ ਕਿਸੇ ਕੋਲ ਇਕਨੋਮਿਕਲੀ ਜਿੰਨਾ ਕੁ ਉਹਦੇ ਕੋਲ ਹੈਗਾ ਵਾ ਆਪਣਾ ਬਜਟ ਆ, ਉਸ ਹਿਸਾਬ ਦੇ ਨਾਲ ਇਹ ਵਾਕਈ ਘੁਣ ਵਾਂਗੂ ਜਿਹੜਾ ਵਾ ਖਾ ਰਿਹਾ ਵਾ।
ਪਰ ਲੱਗਦਾ ਕਿ ਛੋਟੇ ਛੋਟੇ ਬੱਚੇ ਜਿਹੜੇ 17 17 18 ਸਾਲਾਂ ਦੇ ਟੀਕੇ ਲਾ ਕੇ ਡੈਥ ਹੋ ਰਹੀ ਆ, ਮਾਂ ਮਾਂ ਪੁੱਤ ਜਿਹੜੇ ਕਿ ਇਸ ਜੰਜਾਲ 'ਚ ਫਸੇ ਹੋਏ ਨੇ, ਮਾਵਾਂ ਰੋਂਦੀਆਂ ਕੁਰਲਾਉਂਦੀਆਂ ਪਈਆਂ ਨੇ।
ਬਿਲਕੁਲ ਸਹੀ ਗੱਲ ਹੈ ਜੀ। ਜਿਹਦੇ ਘਰ ਆ ਇਹ ਉਹਨੂੰ ਪਤਾ, ਸਾਡੇ ਵੀ ਕੋਈ ਰਿਸ਼ਤੇਦਾਰਾਂ 'ਚ, ਕੋਈ ਜਾਣ ਪਛਾਣ 'ਚ ਇਦਾਂ ਦੇ ਪਰਿਵਾਰ ਹੈਗੇ ਆ ਜਿਹੜੇ ਮਾਵਾਂ ਜਿਹੜੀਆਂ ਵਾ ਇੱਥੋਂ ਤੱਕ ਕਹਿ ਰਹੀਆਂ ਨੇ ਵੀ ਇਹਦੇ ਨਾਲੋਂ ਤੂੰ ਨਾ ਹੁੰਦਾ, ਤੂੰ ਮਰ ਜਾਂਦਾ, ਤੂੰ ਹੁਣ ਵੀ ਮਰ ਜੇ ਅਸੀਂ ਸੁਖੀ ਹੋ ਜਾਈਏ। ਇਦਾਂ ਕਹਿਣਾ ਸੌਖਾ, ਪਰ ਇਹ ਗੱਲ ਨੂੰ ਜਿਹੜਾ ਸਮਝਣਾ ਬਹੁਤ ਦੂਰ ਦੀ ਗੱਲ ਆ। ਜੋ ਮਾਂ ਆਪਣੇ ਪੁੱਤ ਨੂੰ, ਮੈਂ ਆਪਣੇ ਅੱਖੀਂ ਕੰਨਾਂ ਨਾਲ ਸੁਣਿਆ ਵੀ ਤੂੰ ਨਾ ਹੁੰਦਾ ਜਾਂ ਹੁਣ ਵੀ ਤੂੰ ਮਰ ਜੇ। ਇੰਨੇ ਇੰਨੇ ਦੁਖੀ ਪਰਿਵਾਰ ਨੇ ਨਸ਼ੇ ਕਰਕੇ ਜਿਹੜਾ ਵਾ ਘਰ ਬੇੜਾ ਹੀ ਗਰਕ ਹੋ ਗਿਆ ਵਾ।
ਪਰ ਲੱਗਦਾ ਕਿ ਸਰ ਜੇ ਇੱਕ ਮੁਹਿੰਮ ਜਿਹੜੀ ਲਿਵਿੰਗ ਇੰਡੀਆ ਦੇ ਵੱਲੋਂ ਚਾਲੂ ਕੀਤੀ ਗਈ ਆ ਨਸ਼ੇ ਤੋਂ ਆਜ਼ਾਦੀ, ਲੱਗਦਾ ਕਿ ਜਿੱਦਾਂ ਅਸੀਂ ਕਰ ਰਹੇ ਹਾਂ, ਲੋਕਾਂ ਨੂੰ ਵੀ ਆਲੇ ਦੁਆਲੇ ਆਪਣਾ ਸਾਫ਼ ਰੱਖਣਾ ਪਵੇਗਾ। ਸਰਕਾਰਾਂ ਤਾਂ ਆਪਣਾ ਕੰਮ ਕਰ ਰਹੀਆਂ ਨੇ, ਪ੍ਰਸ਼ਾਸਨ ਆਪਣਾ ਕੰਮ ਕਰ ਰਹੇ, ਪਰ ਪਿੰਡ ਦੀਆਂ ਪੰਚਾਇਤਾਂ ਜਿਹੜੀਆਂ ਹੈਗੀਆਂ ਨੇ ਜਾਂ ਲੰਬੜਦਾਰ, ਸਰਪੰਚ ਹੋ ਗਏ, ਇਹਨਾਂ ਨੂੰ ਵੀ ਪ੍ਰਯੋਗ ਕਰਨਾ ਚਾਹੀਦਾ ਇੱਦਾਂ।
ਬਿਲਕੁਲ ਸਰ, ਇਹ ਛੋਟੇ ਲੈਵਲ ਤੋਂ ਚੱਲਣਾ ਚਾਹੀਦਾ, ਪੰਚਾਇਤਾਂ ਨੂੰ ਚਾਹੀਦਾ, ਗ੍ਰਾਮ ਸਭਾਵਾਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਕਰਨਾ ਚਾਹੀਦਾ। ਈਵਨ ਕਿ ਹਰ ਬੰਦੇ ਦੀ ਸੋਚ ਇਹ ਹੋਣੀ ਚਾਹੀਦੀ ਹੈ, ਹਰ ਬੰਦਾ ਇਹ ਗੱਲ ਸੋਚੇ ਵੀ ਆਪਾਂ ਇਹ ਜਿਹੜਾ ਇੱਕ ਬਹੁਤ ਵੱਡੀ ਜਿਹੜੀ ਆ ਕੁਰੀਤੀ ਆ ਇਹਨੂੰ ਦੂਰ ਕਰਨਾ, ਤੇ ਥੱਲੇ ਥੱਲੇ ਹਰ ਬੰਦੇ ਦੇ ਮਨ 'ਚ ਹੋਵੇ ਤੇ ਜੇ ਗੱਲ ਮਨੋਂ ਤੁਰੇਗੀ। ਇਹਦੇ ਨਾਲ ਨਾਲ ਲਿਵਿੰਗ ਇੰਡੀਆ ਦਾ ਬਹੁਤ ਵੱਡਾ ਉਪਰਾਲਾ ਵਾ। ਇੱਦਾਂ ਸਾਰੇ ਚੈਨਲਾਂ ਨੂੰ ਚਾਹੀਦਾ ਵਾ ਕਿ ਘਰ ਘਰ, ਪਿੰਡ ਪਿੰਡ ਜਾ ਕੇ ਇਹ ਉਪਰਾਲਾ ਕਰਨ ਤਾਂ ਕਿ ਜਿਹੜਾ ਨਸ਼ੇ ਤੋਂ Punjab ਰਹਿਤ ਹੋ ਸਕੇ।
ਬਿਲਕੁਲ ਜੀ, ਹੋਰ ਵੀ ਲੋਕ ਸਾਡੇ ਨਾਲ ਮੌਜੂਦ। ਸਰ, ਕੀ ਨਾਮ ਹੈ ਜੀ?
ਹਰਜੀਤ ਸਿੰਘ ਹੈ ਜੀ।
ਹਰਜੀਤ ਸਿੰਘ ਜੀ, ਕਿੱਦਾਂ ਦੇਖ ਰਹੇ ਹੋ ਸਾਡੀ ਮੁਹਿੰਮ ਨੂੰ? ਅਸੀਂ ਪਿੰਡਾਂ ਸ਼ਹਿਰਾਂ 'ਚ ਜਾ ਰਹੇ ਹਾਂ ਕਿ ਜਿਹੜੇ ਪਿੰਡ ਕਈ ਨਸ਼ਾ ਮੁਕਤ ਹੋ ਗਏ ਨੇ, ਪਰ ਅਜੇ ਵੀ ਕਈ ਪਿੰਡਾਂ ਦੇ ਵਿੱਚ ਇਹ ਜਾਲ ਵਿਛੇ ਹੋਏ ਨੇ।
ਹਾਂਜੀ ਹਾਂ ਜੀ, ਹੈਗੇ ਆ, ਪਰ ਬਹੁਤ ਸੁਧਾਰ ਹੋਇਆ ਅੱਗੇ ਨਾਲੋਂ ਬਹੁਤ ਜ਼ਿਆਦਾ, ਕਿਉਂਕਿ Punjab ਸਰਕਾਰ ਨੇ ਬਹੁਤ ਜ਼ਿਆਦਾ ਹੀ ਇਹਦੇ ਤੇ ਸਕੰਜਾ ਕੱਸਿਆ ਤੇ ਜਿਹੜਾ ਨਸ਼ਿਆਂ ਦੇ ਅੱਧ ਪਚੱਧ ਖਤਮ ਹੀ ਹੋ ਗਿਆ ਹਿਸਾਬ ਨਾਲ।
Punjab ਦੀ ਜਵਾਨੀ ਤੇ ਤੁਸੀਂ ਦੇਖੀ ਆ, ਪਹਿਲਾਂ ਦੇ ਹਾਲਾਤ ਤੇ ਹੁਣ ਹਾਲਾਤ ਕਿੱਦਾਂ ਦੇ ਦੇਖ ਰਹੇ ਹੋ?
ਹੁਣ ਅੱਗੇ ਨਾਲੋਂ ਬਿਹਤਰ ਨੇ ਕੁਝ, ਅੱਗੇ ਨਾਲੋਂ ਬਹੁਤ ਵਧੀਆ ਫਰਕ ਪਿਆ ਵਾ, ਕਿਉਂਕਿ ਜੇ ਇਸੇ ਤਰ੍ਹਾਂ ਹੀ ਤੇ ਚੱਲਦਾ ਰਿਹਾ ਤੇ ਹੋ ਸਕਦਾ ਕਿ ਇਹ ਕੋਹੜ Punjab ਚੋਂ ਨਿਕਲੇਗਾ।
ਲੱਗਦਾ ਕਿ ਨੌਜਵਾਨ ਨਸ਼ੇ ਵੱਲ ਚੱਲਦੇ ਜਾ ਰਹੇ ਨੇ, ਪਰ ਉਹਨਾਂ ਨੂੰ ਕੰਟਰੋਲ ਕਰਨਾ ਮਾਪਿਆਂ ਦਾ ਕੰਮ ਆ, ਸਰਕਾਰਾਂ ਤਾਂ ਆਪਣਾ ਕੰਮ ਕਰ ਹੀ ਰਹੀਆਂ ਜੀ।
ਇਹ ਸ਼ੁਰੂ ਤੋਂ ਪਹਿਲਾਂ ਕੰਟਰੋਲ ਨਹੀਂ ਨਾ ਹੋਇਆ, ਤੇ ਜੇ ਸ਼ੁਰੂ ਤੋਂ ਪਹਿਲਾਂ ਕੰਟਰੋਲ ਹੋ ਜਾਂਦਾ ਤੇ ਅੱਜ ਤੱਕ ਇੰਨੀ ਨੌਬਤ ਨਹੀਂ ਆਉਣੀ ਅੱਜ ਤੱਕ। ਤੇ ਪਹਿਲਾਂ ਨਹੀਂ ਕੰਟਰੋਲ, ਹੁਣ ਐਡੀ ਛੇਤੀ ਕੰਟਰੋਲ ਹੋ ਨਹੀਂ ਸਕਦਾ, ਹੋ ਰਿਹਾ ਵਾ, ਬਹੁਤ ਜਲਦੀ ਤੇਜ਼ ਹੋ ਰਿਹਾ ਹੈ।
ਲੱਗਦਾ ਕਿ Punjab ਦੇ ਨੌਜਵਾਨ ਜਿਹੜੇ ਖੜੇ ਨੇ, ਇਹਨਾਂ ਦਾ ਭਵਿੱਖ ਸੁਧਾਰਨ ਵਾਸਤੇ ਸਾਨੂੰ ਪਿੰਡਾਂ ਤੋਂ ਸ਼ੁਰੂਆਤ ਕਰਨੀ ਪਵੇਗੀ।
ਹਾਂਜੀ ਹਾਂਜੀ, ਬਿਲਕੁਲ ਜੀ, ਪਿੰਡਾਂ ਤੋਂ ਸ਼ੁਰੂਆਤ। ਸਾਨੂੰ ਅਸੀਂ ਅੱਗੇ ਮੀਟਿੰਗਾਂ ਕਰਾਈਆਂ ਨੇ ਇੱਥੇ ਯੁੱਧ ਨਸ਼ਿਆਂ ਵਿਰੁੱਧ, ਤੇ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲਿਆ ਇਸ ਚੀਜ਼ ਦਾ। ਮੈਂ ਪੰਚਾਇਤ ਮੈਂਬਰ ਆ, ਪਰ ਫੇਰ ਵੀ ਇੱਥੇ ਜੋ ਸਰਪੰਚ ਸਾਹਿਬ ਨੇ ਸਾਡੇ ਕਰਨ ਦੇ ਵਧੀਆ ਕਰਨ ਦੇ ਨੇ, ਪਿੰਡ ਦੇ ਵਿੱਚ ਵੀ ਨਹੀਂ ਨਸ਼ਾ ਹੈਗਾ, ਬਹੁਤ ਫਰਕ ਪਿਆ, ਬਹੁਤ ਘਟਿਆ।
ਪ੍ਰਧਾਨ ਜੀ, ਲੱਗਦਾ ਕਿ ਨੌਜਵਾਨ ਜਿੱਦਾਂ ਹੈਗੇ ਨੇ, ਇਹ Punjab ਦੀ ਜਵਾਨੀ ਹੈਗੀ ਆ, Punjab ਦਾ ਭਵਿੱਖ ਹੈਗਾ, ਕਿਸੇ ਨੇ ਡੀਸੀ, ਕਿੰਨੇ ਅਫਸਰ ਬਣਨਾ, ਕਿੰਨੇ ਲੀਡਰ ਬਣਨਾ, ਪਰ ਲੱਗਦਾ ਕਿ ਇਹਨਾਂ ਨੂੰ ਬਚਾਉਣ ਵਾਸਤੇ ਸਾਨੂੰ ਪਿੰਡਾਂ ਦੇ ਦੀਆਂ ਪੰਚਾਇਤਾਂ ਨੂੰ ਗੇਮਾਂ ਦਾ ਜ਼ਿਆਦਾ ਜ਼ੋਰ ਕਰਨਾ ਚਾਹੀਦਾ ਕਿ ਜਿਹੜੇ ਨੌਜਵਾਨ ਉੱਧਰ ਚੱਲਣ।
ਬਿਲਕੁਲ ਜੀ, ਜਿਵੇਂ ਸਾਡਾ ਪਿੰਡ ਆ, ਸਾਡੇ ਪਿੰਡ ਕੋਲ ਕੋਈ ਪੰਚਾਇਤ ਦਾ ਰਕਬਾ ਨਹੀਂ ਹੈਗਾ, ਤੇ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਵੀ ਜਿਨ੍ਹਾਂ ਪਿੰਡਾਂ ਦੇ ਵਿੱਚ ਗਰਾਊਂਡਸ ਨੇ, ਸਾਡੇ ਲਾਗੇ ਇੱਥੇ ਕਾਲਾ ਫਗਾਣਾ ਪਿੰਡ ਆ, ਘਣੀਏ ਕੇ ਬਾਂਗਰ ਆ, ਚੱਠਾ ਸੀੜਾ, ਫੁੱਟਬਾਲ ਦੇ ਘਰ ਨੇ।
ਉਹ ਫੁੱਟਬਾਲ ਦੇ ਘਰ ਇਸ ਕਰਕੇ ਨੇ, ਉਹਨਾਂ ਕੋਲ ਗਰਾਊਂਡ ਆ। ਇਹ ਵੀ ਇੱਕ ਨਸ਼ਾ ਵਾ। ਇਹ ਨਸ਼ਾ ਛੱਡ ਕੇ ਜੇ ਬੱਚੇ ਜਿਹੜੇ ਗਰਾਊਂਡਸ ਮਿਲਣਗੇ ਉਹਨਾਂ ਨੂੰ, ਉਹਨਾਂ ਨੂੰ ਇਹ ਵਾਲਾ ਗੇਮ ਵਾਲਾ ਨਸ਼ਾ ਮਿਲੇਗਾ ਤੇ ਸੱਚਮੁੱਚ ਉਹ ਥੱਕਣਗੇ ਤੇ ਸੌਣਗੇ, ਜ਼ਿਆਦਾ ਮਿਹਨਤ ਕਰਨਗੇ, ਸ਼ਾਮ ਨੂੰ ਰੈਸਟ ਵੀ ਕਰਨਗੇ, ਉਹਨਾਂ ਕੋਲ ਟਾਈਮ ਘੱਟ ਮਿਲੇਗਾ ਤੇ ਚੰਗੀ ਕੰਪਨੀ ਮਿਲੇਗੀ। ਤੇ ਵਾਕਈ ਹਰ ਪਿੰਡ ਨੂੰ ਗਵਰਨਮੈਂਟ ਨੂੰ ਚਾਹੀਦਾ ਵੀ ਗਰਾਊਂਡ ਮਿਲੇ ਤਾਂ ਕਿ ਬੱਚੇ ਗਰਾਊਂਡ ਨਾਲ ਜੁੜਨ ਤੇ ਜਿਹੜਾ ਨਸ਼ਾ ਵਾ ਉਹ ਦੂਰ ਹੋ ਸਕਦਾ ਹੈ। ਬਹੁਤ ਵੱਡੀ ਤੁਸੀਂ ਗੱਲ ਕਹੀ ਆ ਜਿਹੜੀ ਗਰਾਊਂਡ 'ਤੇ ਆ। ਮੈਂ ਵੀ ਡੀਪੀ ਟੀਚਰ ਆ, ਗਵਰਨਮੈਂਟ ਜੌਬ ਕਰਦਾ, ਮੈਂ ਵੀ ਇੱਕ ਪਲੇਅਰ ਆ। ਤੇ ਇਹ ਜਿਹੜੀ ਉਪਰਾਲਾ ਜਿੰਨਾ ਪਿੰਡਾਂ 'ਚ ਹੈਗਾ, ਉਹ ਵਾਕਈ ਉੱਥੇ ਨਸ਼ਾ ਘੱਟ ਆ। ਜਿੰਨਾ ਪਿੰਡਾਂ ਵਿੱਚ ਗਰਾਊਂਡਸ ਦਿੱਤੀਆਂ ਹੋਈਆਂ ਜਾਂ ਹੈਗੀਆਂ ਨੇ, ਪ੍ਰੋਪਰ ਹੈਗੀਆਂ ਵਾ, ਉਹਨਾਂ ਪਿੰਡਾਂ ਦੇ ਵਿੱਚ ਨਸ਼ੇ ਦੀ ਬਹੁਤ ਜ਼ਿਆਦਾ ਘੱਟ ਆ। ਤੇ ਸ਼ਾਮ ਨੂੰ ਬੱਚੇ ਜਿਹੜੇ ਆ ਨਸ਼ੇ ਦੀ ਬਜਾਏ, ਗਲਤ ਆਦਤਾਂ ਦੀ ਬਜਾਏ ਸ਼ਾਮ ਨੂੰ ਗਰਾਊਂਡ ਜਾਣਗੇ ਤੇ ਉਹਨਾਂ ਦੀ ਆਦਤ ਜਿਹੜੀ ਆ, ਬੱਚਾ ਜਿੱਦਾਂ ਦਾ ਹੀ ਲਾ ਦੋਗੇ ਉਸੇ ਤਰ੍ਹਾਂ ਹੀ ਉਹਨੂੰ ਕੰਪਨੀ ਮਿਲੇਗੀ ਤੇ ਕੰਪਨੀ ਜਿਹੜੀ ਆ ਬਹੁਤ ਵੱਡੀ ਗੱਲ ਹੈ ਜੀ।
ਸਾਡੇ ਗਰਾਊਂਡ ਨਹੀਂ ਹੈਗੀ ਸਾਡੇ ਨਾ, ਇਹ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਨਹੀਂ ਹੈਗੀ, ਬਿਲਕੁਲ ਵੀ ਹੈ ਨਹੀਂ।
ਬਿਲਕੁਲ ਜੀ,
ਬੱਚੇ ਕੋਈ ਪੰਚਾਇਤ ਦੀ ਜ਼ਮੀਨ ਵੀ ਹੈ ਨਹੀਂ ਗੀ, ਤੇ ਸਾਨੂੰ ਕੋਈ ਗਰਾਊਂਡ ਮਿਲ ਜੇ ਕੋਈ ਸਰਕਾਰ ਵੱਲੋਂ ਤੇ ਬਹੁਤ ਵਧੀਆ ਜੀ। ਧੰਨਵਾਦ ਹੈ ਸਰਕਾਰ ਦਾ, Punjab ਸਰਕਾਰ ਦਾ।
ਬਿਲਕੁਲ ਜੀ, ਦੇਖ ਸਕਦੇ ਹੋ ਕਿ ਨਸ਼ੇ ਤੋਂ ਆਜ਼ਾਦ ਵਾਸਤੇ ਲਿਵਿੰਗ ਇੰਡੀਆ ਦੇ ਵੱਲੋਂ ਉਪਰਾਲਾ ਕੀਤਾ ਗਿਆ। ਨੌਜਵਾਨ ਸਾਡੇ ਨਾਲ, ਕੀ ਨਾਮ ਹੈ ਜੀ?
ਗੁਰਪਿੰਦਰ ਸਿੰਘ ਜੀ।
ਗੁਰਪਿੰਦਰ ਸਿੰਘ ਜੀ, ਕਿੱਦਾਂ ਦੇਖ ਰਹੇ ਹੋ ਸਾਡੀ ਮੁਹਿੰਮ ਨੂੰ?
ਬਹੁਤ ਹੀ ਵਧੀਆ ਮੁਹਿੰਮ ਸਰ ਲਿਵਿੰਗ ਇੰਡੀਆ ਚੈਨਲ ਦੀ, ਬਹੁਤ ਹੀ ਵਧੀਆ।
ਪਰ ਲੱਗਦਾ ਕਿ ਨੌਜਵਾਨਾਂ ਨੂੰ ਨਸ਼ੇ ਨਾਲੋਂ ਗੇਮਾਂ ਵੱਲ ਜਾਣਾ ਚਾਹੀਦਾ?
ਹਾਂਜੀ, ਬਿਲਕੁਲ ਜਾਣਾ ਚਾਹੀਦਾ ਜੀ।
ਕਿੱਦਾਂ ਪਿੰਡ ਦਾ ਸੁਧਾਰ ਹੋਇਆ ਅੱਗੇ ਨਾਲੋਂ?
ਪਿੰਡ ਹਾਜ਼ਰ ਅੱਗੇ ਵੀ ਕਾਫੀ ਸੁਧਾਰ ਰਹੇ, ਇਸ ਪਿੰਡ 'ਚ ਨਸ਼ਾ ਪਹਿਲਾਂ ਹੀ ਬਹੁਤ ਘੱਟ ਵਾ।
ਕਹਿੰਦੇ ਕਿ ਨੌਜਵਾਨਾਂ ਦੇ ਵੱਲੋਂ ਇੱਥੇ ਬੀੜਾ ਚੁੱਕਿਆ ਗਿਆ, ਕੋਈ ਪਿੰਡ 'ਚ ਜਿਹੜਾ ਨਸ਼ਾ ਕਰਦਾ ਉਹਦਾ ਪਿੰਡ 'ਚੋਂ ਬਾਈਕਾਟ ਵੀ ਕੀਤਾ ਜਾ ਰਿਹਾ।
ਹਾਂਜੀ, ਕੀਤਾ ਜਾ ਰਿਹਾ ਬਿਲਕੁਲ ਜੀ।
ਕਿੱਦਾਂ ਦੇਖ ਰਹੇ ਹੋ, ਕੀ ਨਾਮ ਹੈ ਜੀ?
ਚੈਨ ਸਿੰਘ।
ਕਿੱਦਾਂ ਦੇਖ ਰਹੇ ਹੋ ਕਿ ਨਸ਼ੇ ਤੋਂ ਨੌਜਵਾਨਾਂ ਨੂੰ ਕੀ ਮੈਸੇਜ ਤੁਸੀਂ ਦੇ ਰਹੇ ਹੋ?
ਨਸ਼ੇ ਤੋਂ ਇਹੋ ਮੈਸੇਜ ਦੇ ਰਹੇ ਹਾਂ ਕਿ ਸਾਰਿਆਂ ਨੂੰ ਨਸ਼ੇ ਛੱਡਣੇ ਚਾਹੀਦੇ ਨੇ। ਹਾਂਜੀ, ਕਿ ਗੇਮ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ।
ਸਾਡੀ ਮੁਹਿੰਮ ਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ?
ਬਹੁਤ ਵਧੀਆ, ਹਾਂਜੀ, ਬਹੁਤ ਵਧੀਆ।
ਬਿਲਕੁਲ ਜੀ, ਲੋਕ ਧੰਨਵਾਦ ਕਰਦੇ ਵੀ ਨਜ਼ਰ ਆ ਰਹੇ ਨੇ ਤੇ ਲੰਬੇ ਸਮੇਂ ਤੋਂ ਇਹ ਮੁਹਿੰਮ ਚੱਲਦੀ ਪਈ ਆ ਤੇ ਪਰ 1 ਅਗਸਤ ਤੋਂ ਅੰਮ੍ਰਿਤਸਰ ਤੋਂ ਇਸ ਦੀ ਸ਼ੁਰੂਆਤ ਕੀਤੀ ਗਈ ਸੀ। ਇਸ ਸ਼ੁਰੂਆਤ ਦੇ ਵਿੱਚ ਆਮ ਲੋਕ, ਨੌਜਵਾਨ, ਬਜ਼ੁਰਗ, ਬੀਬੀਆਂ ਹਿੱਸਾ ਬਣ ਰਹੀਆਂ ਨੇ ਲਿਵਿੰਗ ਇੰਡੀਆ ਦੀ ਇਸ ਮੁਹਿੰਮ ਦੇ ਵਿੱਚ ਨਸ਼ੇ ਤੋਂ ਆਜ਼ਾਦ। ਸਾਡੇ ਨਾਲ ਸਾਡੇ ਪੱਤਰਕਾਰ ਨੇ ਇੱਥੋਂ ਦੇ। ਜਿੰਦਰ ਭਾਜੀ, ਜਿੱਦਾਂ ਮੁਹਿੰਮ ਤੁਹਾਡੇ ਪਿੰਡ ਦੇ ਵਿੱਚ ਚੱਲੀ ਆ ਜਾਂ ਪੂਰੇ Punjab 'ਚ ਚੱਲਦੀ ਪਈ ਆ, ਇਸ ਮੁਹਿੰਮ ਦਾ ਅਸਰ ਹੁੰਦਾ ਪਿਆ ਲੋਕਾਂ ਨੂੰ?
ਜੇ ਵੇਖੋ, ਜਿਹੜੀ ਮੁਹਿੰਮ ਕੋਈ ਵੀ ਮੁਹਿੰਮ ਆਰੰਭੀ ਜਾਂਦੀ ਹੈ ਨਾ, ਅਸਰ ਹੁੰਦਾ ਹੀ ਆ। ਜੇ Punjab ਸਰਕਾਰ ਦੇ ਉਪਰਾਲੇ ਗੱਲ ਕੀਤੀ ਜਾਂਦੀ ਹੈ ਨਾ, Punjab ਬਹੁਤ ਵਧੀਆ ਉਪਰਾਲਾ ਕੀਤਾ ਹੈ। ਜਿਹੜੇ ਕਿ ਆਮ ਬੱਚੇ ਨਸ਼ਿਆਂ ਦੇ ਉੱਤੇ ਲੱਗ ਚੁੱਕੇ ਸੀ, ਇਹ ਆਪਣੀ ਮੁਹਿੰਮ ਚੱਲਣ ਦੇ ਨਾਲ ਤੁਹਾਡੀ ਨੌਜਵਾਨ ਪੀੜ੍ਹੀ ਸਾਰੀ ਆ, ਇਹ ਨੌਵੇਂ ਪੀੜ੍ਹੀ ਨਸ਼ੇ ਦੀ ਮੁਹਿੰਮ ਦੀ ਇੱਕ ਤੇ ਆਪਣੇ ਇੱਕ ਟੀਮ ਬਣ ਗਈ ਆ। ਜੇ ਇਹ ਟੀਮ ਨਹੀਂ ਚੱਲੀ ਆ ਤੇ ਕਮ ਸੇ ਕਮ 50, 60, 70% ਫਰਕ ਪਏਗਾ ਪਏਗਾ। Punjab ਸਰਕਾਰ ਦੀ ਗੱਲ ਕਰੇ, Punjab ਸਰਕਾਰ ਦੇ ਜਿਹੜੇ ਉਪਰਾਲੇ ਕੀਤੇ, ਪੁਲਿਸ, Punjab ਪੁਲਿਸ ਦੀ ਗੱਲ ਕੀਤੀ ਜਾਵੇ, ਉਹਦੇ ਬਹੁਤ ਵੱਡੇ ਉਪਰਾਲੇ ਕੀਤੇ ਆ। ਬਹੁਤ ਜ਼ਿਆਦਾ ਨਸ਼ਾ ਤੇ ਫੜੇ ਜਾਂਦੇ ਨੇ, ਥਾਂ ਨਾਕੇਬੰਦੀ ਕੀਤੀ ਜਾਂਦੀ ਹੈ, ਕਈਆਂ ਦੇ ਪਰਚੇ, ਕਈਆਂ ਦੀਆਂ ਬਿਲਡਿੰਗਾਂ ਢਾਹੀਆਂ ਜਾਂਦੀਆਂ ਨੇ। ਇਸ ਕਰਕੇ Punjab ਸਰਕਾਰ ਦੀ ਇਹ ਮੁਹਿੰਮ ਦੇ ਤਹਿਤ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ ਲੋਕਾਂ ਨੂੰ ਤੇ ਇਸ ਤਰ੍ਹਾਂ Punjab ਸਰਕਾਰ ਨੂੰ ਉਪਰਾਲੇ ਸਾਰੀਆਂ ਸਰਕਾਰਾਂ ਫਰਜ਼ ਬਣਦੇ ਨੇ ਕਿ ਇਹ ਉਪਰਾਲੇ ਕਰਦੇ ਹਨ ਤਾਂ ਜੋ ਇਹ ਬੱਚੇ ਨਸ਼ਾ ਤੋਂ ਰਹਿਤ ਰਹਿਣ, ਬਾਕੀ ਬੱਚਿਆਂ ਲਈ ਰੁਜ਼ਗਾਰ ਹੋਣਾ।
ਗਰਾਊਂਡ ਲੈਵਲ ਹੋਣਾ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਇਹਨਾਂ ਪਿੰਡ ਦੀ ਗੱਲ ਕੀਤੀ, ਗਰਾਊਂਡ ਹੈ ਨਹੀਂ।
ਹਾਂ, ਗਰਾਊਂਡ ਦੀ ਜ਼ਿਕਰ ਕਰਦੇ ਪਏ।
ਜੇਕਰ ਬੱਚਿਆਂ ਨੂੰ ਗਰਾਊਂਡ ਮਿਲ ਜਾਂਦੀ ਹੈ ਤੇ ਬੱਚੇ ਆਟੋਮੈਟਿਕ ਗਰਾਊਂਡ ਜਾਣਗੇ, ਠੀਕ ਹੈ ਨਾ? ਜੇ ਗਰਾਊਂਡ ਬੱਚੇ ਜਾਂਦੇ ਨੇ, ਕੋਈ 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 ਚੀਜ਼ ਖੇਡੇ, ਕੋਈ ਗੇਮ ਕੋਈ ਖੇਡੇ, ਕੋਈ ਗੇਮ ਖੇਡੇਗਾ, ਉਹ ਲੱਗੇ ਰਹਿਣਗੇ।
ਉਧਰ ਲੱਗੇ ਰਹਿਣਗੇ।
ਤੇ ਜਦੋਂ ਬੱਚੇ ਦਾ ਦਿਮਾਗ ਦੂਜੇ ਪਾਸੇ ਕੰਮ ਦਾ ਧਿਆਨ ਚ ਲੱਗੇਗਾ ਤੇ ਬੱਚਾ ਆਟੋਮੈਟਿਕ ਦੂਜੇ ਪਾਸੇ ਨਹੀਂ ਜਾਊਗਾ।
ਬਿਲਕੁਲ ਜੀ, ਇਸ ਮੁਹਿੰਮ ਦੇ ਵਿੱਚ ਲੋਕ ਸ਼ਾਮਲ ਵੀ ਹੋ ਰਹੇ ਨੇ ਤੇ ਲੋਕ ਐਕਸਰਸਾਈਜ਼ ਕਰਦੇ ਵੀ ਨਜ਼ਰ। ਸ਼ਾਮ ਦਾ ਟਾਈਮ ਹੈਗਾ, ਸਰਦਾਰ ਜੀ ਆਏ ਨੇ। ਸਰਦਾਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਮੈਨੂੰ ਲੱਗਦਾ ਐਕਸਰਸਾਈਜ਼ ਕਰਕੇ ਆਏ ਹੋ ਜੀ, ਰਨਿੰਗ ਕਰਦੇ ਪਏ ਹੋ।
ਹਾਂਜੀ ਹਾਂਜੀ, ਰਨਿੰਗ ਕਰਨ ਡਿਆ ਸੀ। ਹਾਂਜੀ ਹਾਂਜੀ।
ਪਰ ਸਾਡੀ ਮੁਹਿੰਮ ਨੂੰ ਕਿੱਦਾਂ ਤੁਸੀਂ ਦੇਖ ਰਹੇ ਹੋ ਜੀ? ਇਹ ਪਿੰਡਾਂ ਪਿੰਡਾਂ ਸ਼ਹਿਰਾਂ 'ਚ ਜਾ ਰਿਹਾ ਜੀ।
ਬਹੁਤ ਵਧੀਆ ਗੱਲ ਆ ਸਮਾਜ ਵਾਸਤੇ, ਇੱਕ ਨਵੀਂ ਸੇਧ ਹੈ ਵੀ ਨਸ਼ੇ ਤੋਂ ਮੁਕਤ Punjab ਹੋਵੇ, ਲੋਕ ਗੇਮ ਵੱਲ ਧਿਆਨ ਕਰਨ ਤੇ ਬਸ ਜ਼ਿਆਦਾ ਮੈਨੂੰ।
ਜੀ। ਪਰ ਲੱਗਦਾ ਕਿ ਨੌਜਵਾਨ ਜਾ ਨਹੀਂ ਰਹੇ ਉਧਰ, ਨਸ਼ੇ ਵੱਲ ਜ਼ਿਆਦਾ ਜਾਈ ਜਾ ਰਹੇ
ਹਾਂ, ਨਸ਼ੇ ਵੱਲ ਜ਼ਿਆਦਾ ਰੁਝਾਨ ਹੈ। ਇੱਕ ਮੋਬਾਈਲ ਫੋਨ ਜ਼ਿਆਦਾ ਐਡਿਕਟ ਹੋ ਗਏ ਲੋਕੀ, ਉਹਦੇ 'ਚ ਜੋ ਜੋ ਆ ਰਿਹਾ ਉਹਦੇ ਧਿਆਨ ਵੇਖੀ ਜਾਣ, ਟ੍ਰੈਂਡ ਵੇਖੇ, ਫਿਜ਼ੀਕਲ ਹੈ ਹੀ ਨਹੀਂ ਉਹਨਾਂ ਦਾ, ਮਤਲਬ ਸਿਸਟਮ ਖਰਾਬ ਹੋ ਗਿਆ।
ਜੀ, ਉਹੀ ਚੀਜ਼ ਵੇਖਦੇ, ਟ੍ਰੈਂਡ ਵੇਖਦੇ ਪਏ ਆ। ਪਰ ਲੱਗਦਾ ਕਿ ਇਹ ਪਿੰਡਾਂ ਦੀਆਂ ਪੰਚਾਇਤਾਂ ਨੂੰ ਮਤੇ ਪਾਸ ਕਰਨੇ ਪੈਣਗੇ ਕਿ ਜਿਹੜੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਵਾ ਉਸ ਬੰਦੇ ਦਾ ਬਾਈਕਾਟ ਕੀਤਾ ਜਾਊਗਾ।
ਬਿਲਕੁਲ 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 ਹੋਣਾ ਚਾਹੀਦਾ ਬਾਈਕਾਟ, ਬਿਲਕੁਲ।
ਕੋਈ ਮਤੇ ਪਾਏ ਜਾ ਰਹੇ ਜੀ ਤੁਹਾਡੇ ਵੱਲੋਂ ਪਿੰਡ ਦੇ ਵਿੱਚ?
ਪਾਏ ਜਾ ਰਹੇ ਆ ਜੀ। ਹਾਂ, ਮੰਨ ਲਓ ਇੱਥੇ ਥੋੜ੍ਹੇ ਦਿਨ ਪਹਿਲਾਂ ਹੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਰੀ ਟੀਮ, ਪੁਲਿਸ ਦੀ ਟੀਮ ਲੈ ਕੇ ਸਾਡੇ ਮੀਟਿੰਗ ਕੀਤੀ ਗਈ ਆ। ਬਕਾਇਦਾ ਉਹਨਾਂ ਨੇ ਇਹ ਗੱਲ ਕਹੀ ਆ ਕਿ ਮਤੇ ਪਾਓ ਤੇ ਮਤੇ ਪਾਏ ਵੀ ਆ। ਜਿਹੜਾ ਨਸ਼ਾ ਕਰੇਗਾ ਕੋਈ ਬੰਦਾ ਉਹਦੀ ਜ਼ਮਾਨਤ ਨਹੀਂ ਦੇਵੇਗਾ। ਮਤਲਬ ਜਿਹੜਾ ਫੜਿਆ ਗਿਆ ਉਹਦੀ ਜ਼ਮਾਨਤ ਦੇਣ ਵਾਸਤੇ ਜਿਹੜਾ ਜਾਏਗਾ ਪਿੰਡ ਉਹਦਾ ਬਾਈਕਾਟ ਕਰੇਗਾ।
ਬਿਲਕੁਲ ਜੀ, ਲਿਵਿੰਗ ਇੰਡੀਆ ਦੇ ਵੱਲੋਂ ਇਹ ਮੁਹਿੰਮ ਚਾਲੂ ਕੀਤੀ ਗਈ। ਇਸ ਮੁਹਿੰਮ ਦਾ ਹਿੱਸਾ ਬਣੇ ਨੇ ਪਿੰਡ ਦੇ ਲੋਕ, ਸ਼ਹਿਰਾਂ ਦੇ ਲੋਕ, ਜਿਨ੍ਹਾਂ ਦੇ ਵੱਲੋਂ ਇਹੀ ਗੱਲ ਕਹੀ ਜਾ ਰਹੀ ਆ ਕਿ ਇਹ ਮੁਹਿੰਮ ਦੀ ਬਹੁਤ ਜ਼ਰੂਰਤ ਹੈ Punjab ਨੂੰ। ਇਸੇ ਕਰਕੇ ਲਿਵਿੰਗ ਇੰਡੀਆ ਘਰ ਘਰ, ਗਲੀ ਮੁਹੱਲਿਆਂ ਦੇ ਵਿੱਚ ਜਾ ਰਹੀ ਆ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਪਰ ਲੋਕਾਂ ਦਾ ਸਹਿਯੋਗ ਮਿਲਦਾ ਵੀ ਨਜ਼ਰ ਆ ਰਿਹਾ। ਹਾਂਜੀ
ਸਵਾਲ ਇਸ ਦਾ ਵੀ ਜੇਕਰ ਗੁਰਦੀਪ ਰੰਧਾਵਾ ਜੀ ਦੀ ਗੱਲ ਕੀਤੀ, ਜਿਹੜੇ ਹਲਕਾ ਵਿਧਾਇਕ ਡੇਰਾ ਬਾਬਾ ਨਾਨਕ ਦੇ, ਇਹਨਾਂ ਨੇ ਇੱਕੋ ਗੱਲ ਕਹੀ ਹੈ, ਜੇ ਸ਼ਹਿਰੀ ਕਲਚਰ ਦੀ ਗੱਲ ਕੀਤੀ ਜਾਵੇ, ਉਹ ਕੀ ਹੁਣ ਸੱਚ ਇੱਕੋ ਗੱਲ ਕਹੀ ਆ ਵੀ ਜਿਹੜਾ ਬੰਦਾ ਨਸ਼ਾ ਤਸਕਰ ਕਰਦਾ, ਨਸ਼ਾ ਇਹ ਸਭ ਬਾਹਰ ਕੋਈ ਨਾ ਹੋਵੇ, ਨਸ਼ੇ ਦੀ ਕੋਈ ਬੰਦਾ ਵੀ ਸਪੋਰਟ ਨਹੀਂ ਕਰੂਗਾ।
ਜੀ,
ਕਿਸੇ ਕੋਲ ਕੋਈ ਨਸ਼ੇ ਫਸ ਜਾਂਦਾ, ਉਹਦੀ ਕੋਈ ਜ਼ਮਾਨਤ ਨਹੀਂ ਦਊਗਾ, ਸਾਰਾ ਆਪਣਾ ਬੰਦਾ ਬਾਈਕਾਟ ਕਰੇਗਾ। ਤੇ ਜੇ ਪੁਲਿਸ ਪ੍ਰਸ਼ਾਸਨ ਦੀ ਐਡੀ ਸਖਤ ਹਦਾਇਤਾਂ ਨੇ ਕਿ ਜਿਹੜੇ ਪੁਲਿਸ ਅਫਸਰ ਕਿਹਨੂੰ ਛੱਡਿਆ ਉਹ ਪੁਲਿਸ ਅਫਸਰ ਬਖਸ਼ਿਆ ਨਹੀਂ ਜਾਊਗਾ।
ਬਖਸ਼ਿਆ
ਤੁਹਾਡੇ ਕਈ ਵਾਰ ਕਈ ਅਫਸਰ ਵੀ ਸਸਪੈਂਡ ਹੋ ਚੁੱਕੇ ਨੇ ਇਸੇ ਸੰਬੰਧ ਵਿੱਚ ਹੀ, ਸਿਫਾਰਸ਼ਾਂ ਦੇ ਆਧਾਰ ਤੇ।
ਸਿਫਾਰਸ਼ਾਂ ਦੇ ਅਧਿਕਾਰ।
ਹੁਣ ਇੱਕੋ ਜੇ ਆਪਾਂ ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਆ ਕਿ ਬਾਰਡਰ ਸਰਹੱਦੀ ਖੇਤਰ ਆ, ਸਰਹੱਦੀ ਖੇਤਰ ਹੋਣ ਕਰਕੇ ਇੱਥੇ ਜਿਹੜੇ ਆਪਣਾ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਜੀ, ਉਹ ਪੂਰੇ ਇਸ ਟਾਈਮ ਮੁਸਤੈਦ ਨੇ। ਉਹਨਾਂ ਸਭ ਲਵੇ ਪਿੰਡਾਂ ਦੇ ਮੀਟਿੰਗਾਂ ਕੀਤੀਆਂ, ਇੱਕੋ ਗੱਲ ਕਹੀ ਆ ਵੀ ਕੋਈ ਨਸ਼ੇ ਦੇ ਸੰਬੰਧ ਵਿੱਚ ਮੈਨੂੰ ਨਾਲ ਕੋਈ ਸਿਫਾਰਿਸ਼ ਨਾ ਕਰੇ, ਨਾ ਮੈਂ ਕਿਸੇ ਨੂੰ ਕਹਿਣਾ ਤੇ ਨਾ ਮੈਨੂੰ ਕੋਈ ਆਣ ਕੇ ਆਖੇ ਜੀ।
ਬਿਲਕੁਲ ਜੀ, ਇਹ ਮੁਹਿੰਮ ਦੇ ਵਿੱਚ ਸਰਕਾਰ ਦਾ ਵੀ ਪੂਰਾ ਸਹਿਯੋਗ ਆ। ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਕਹਿ ਰਹੇ ਨੇ ਕਿ ਜਿਹੜੀ ਲਿਵਿੰਗ ਇੰਡੀਆ ਦੇ ਵੱਲੋਂ ਮੁਹਿੰਮ ਚਾਲੂ ਕੀਤੀ ਗਈ ਆ, ਇਸ ਮੁਹਿੰਮ ਦੀ Punjab ਨੂੰ ਬਹੁਤ ਲੋੜ ਸੀ, ਪਿੰਡਾਂ ਸ਼ਹਿਰਾਂ ਦੇ ਲੋਕਾਂ ਨੂੰ ਬਹੁਤ ਲੋੜ ਸੀ। ਇਸੇ ਕਰਕੇ ਲਿਵਿੰਗ ਇੰਡੀਆ ਟੀਮ ਨਸ਼ੇ ਤੋਂ ਆਜ਼ਾਦ Punjab ਨੂੰ ਬਣਾਉਣ ਵਾਸਤੇ ਇਹ ਉਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਕੈਮਰਾ ਵਿਸ਼ਾਲ ਦੇ ਨਾਲ Manjinder Singh, living India news, Batala.